किसी तरीके की पैनिक की कोई लड़ नहीं हैगी अभी जो भी कुछ प्रीकॉशनरी मेजरस या कुछ भी आता है तो साझा भी कर दे लगातार तो इस लगाता था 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 थो थोड़ी खबर आ रही थी कि राशन असेंशियल सर्विस की घाट इदा का कुछ नहीं है असी हेल्पलाइन नंबर भी डी एफ एससी फूड सप्लाई महकमे का भी दिता है तो कोई एमरजेंसी या कोई दिक्कत आती है तो रहा भी कर सकते अ 25 ਨੂੰ ਫੂਡ ਸਪਲਾਈ ਵਾਲੇ ਪੁੱਛ ਲਾਇਏ ਤੇ ਕਿ ਤੁਹਾਡੇ ਕੋਲ ਸਮਾਨ ਸਾਡੇ ਕੋਲ ਅਵੇਲੇਬਲ ਹੈ ਜਿਸ ਤਾਈ ਵੀ ਸਾਡੇ ਕੋਲ ਮਾਰ ਜੋ ਵੀ ਹੋਏਗਾ ਅਸੀਂ ਦੇਣ ਕੇ ਜਦ ਵਰਜੀ ਆਉ ਸਾਡੇ ਕੋਲ ਲੈ ਸਕਦਾ ਆਮ ਲੋਕਾਂ ਨੂੰ ਬੇਨਤੀ ਕਰਨਾ ਚਾਹਨਾ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਚਾਹੇ ਉਹ ਇੰਡੀਅਨ ਆਇਲ ਹੈ ਚਾਹੇ ਉਹ ਹਿੰਦੁਸਤਾਨ ਪੈਟਰੋਲੀਅਮ ਹੈ ਚਾਹੇ ਉਫਾਰ ਪੈਟਰੋਲੀਅਮ ਹੈ ਕਿਸੇ ਵੀ ਪੈਟਰੋਲ ਪੰਪ ਤੇ ਤੇਲ ਚਾਹੇ ਉਹ ਡੀਜ਼ਲ ਹੈ ਜਾਂ ਪੈਟਰੋਲ ਹੈ ਕੋਈ ਕਮੀ ਨਹੀਂ ਹੈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੈਂ ਡਿਪਟੀ ਕਮਿਸ਼ਨਰ ਪਟਿਆਲਾ ਅੱਜ ਮਿਤੀ 9 5 2025 ਨੂੰ ਆ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਆ ਕਿ ਜੀ ਕਿਸੇ ਤਰੀਕੇ ਦੀ ਪੈਨਿਕ ਦੀ ਕੋਈ ਲੋੜ ਨਹੀਂ ਹੈ ਜੀ ਅਸੀਂ ਜਦੋਂ ਵੀ ਕੁਝ ਪ੍ਰੀਕਾਸ਼ਨਰੀ ਮੀਜਰਸ ਜਾਂ ਕੁਝ ਵੀ ਆਂਦਾ ਹੈਗਾ ਤਾਂ ਅਸੀਂ ਤੁਹਾਡੇ ਨਾਲ ਸਾਂਝਾ ਵੀ ਕਰਦੇ ਹਾਂ ਤੇ ਇਸ ਦੀ ਲਗਾਤਾਰਤਾ ਇੱਥੇ ਥੋੜੀ ਖਬਰਾਂ ਆ ਰਹੀ ਸੀ ਕਿ ਰਾਸ਼ਨ ਯਾ ਐਸੈਂਸ਼ੀਅਲ ਸਰਵਿਸਿਜ਼ ਦੀ ਕਟ ਇਦਾਂ ਦਾ ਕੁਝ ਨਹੀਂ ਹੈਗਾ ਸਾਡੇ ਕੋਲ ਇਨਫ ਸਟਾਕ ਹੈਗਾ ਚਾਹੇ ਉਹ ਪਲਸਸ ਦਾ ਹੋ ਗਿਆ ਯਾ ਐਸੈਂਸ਼ੀਅਲ ਫੂਡ ਗ੍ਰੇਨਸ ਦਾ ਹੋ ਗਿਆ ਆਇਲਸ ਦਾ ਹੋ ਗਿਆ ਐਲ ਪੀ ਜੀ ਸਿਲੰਡਰਸ ਪੈਟਰੋਲ ਪੰਪ ਦਾ ਤੇ ਹੋਲਡਿੰਗ ਵਾਸਤੇ ਵੀ ਅਸੀਂ ਆਰਡਰ ਕਿਤੇ ਆ ਤਾਂ ਕਿਸੇ ਵੀ ਪੈਨਿਕ ਆਫਵਾਦ ਇਹ ਚਾ ਕੇ ਆਪਾਂ ਇਹੋ ਜਿਹੀ ਐਕਟੀਵਿਟੀਜ਼ ਅਚ ਨਾ ਪਈ ਤੇ ਇਸ ਮੈਸੇਜ ਦੇ ਰਾਹੀਂ ਮੈਂ ਹੀ ਦੱਸਣਾ ਚਾਹੁੰਦੀ ਆ ਕਿ ਜੀ ਸਾਡੇ ਕੋਲ ਇਨਫ ਸਟਾਕ ਅਵੇਲੇਬਲ ਹੈਗਾ ਤਾਂ ਆਪਾਂ ਪੈਨਿਕ ਨਾ ਕਰੀ ਤੇ ਅਸੀਂ ਹੈਲਪਲਾਈਨ ਨੰਬਰ ਵੀ ਡੀ ਐਫ ਐਸ ਸੀ ਫੂਡ ਸਪਲਾਈ ਵਿਭਾਗ ਦਾ ਵੀ ਦਿੱਤਾ ਹੈਗਾ ਤੇ ਤੁਹਾਨੂੰ ਕੋਈ ਅਮਰਜੈਂਸੀ ਜਾਂ ਕੋਈ ਦਿੱਕਤ ਆਂਦੀ ਹੈ ਤਾਂ ਤੁਸੀਂ ਉਹਨਾਂ ਨਾਲ ਰਾਬਤਾ ਵੀ ਕਰ ਸਕਦੇ ਮੋਡਲ ਦਾਉਨ ਜੀ ਰੇਲੂ ਰਾਮ ਜੀ ਸੁਨਮਾ ਜੀ ਜੋ ਇਹ ਹਾਲਾਤ ਪੈਦਾ ਹੋਏ ਆਂ ਜੀ ਇਸ ਲਈ ਸਾਡੇ ਕੋਲ ਰਾਸ਼ਨ ਦਾ ਪੂਰਾ ਸਮਾਨ ਹੈ ਅਸੀਂ ਆਰ ਜਨਰਲ ਜਨਤਾ ਸੰਪੂਰਨ ਜਨਤਾ ਲਈ ਕਿਛੇ ਨਵੀਂ ਕਿਸੇ ਜੀ ਜੀ ਲੋੜ ਹੋਵੇ ਸਾਡੇ ਕੋਲ ਆਓ ਤੇ ਅਸੀਂ ਉਹਨਾਂ ਨੂੰ ਪੂਰਾ ਸਮਾਨ ਦੇਵਾਂਗੇ ਕਰੰਟ ਸਿਚੁਏਸ਼ਨ ਚੱਲ ਰਹੀ ਹੈ ਉਹਦੇ ਰਿਗਾਰਡਿੰਗ ਕਿਸੇ ਤਰ੍ਹਾਂ ਦੀ ਪੈਨਿਕ ਦੀ ਜ਼ਰੂਰਤ ਨਹੀਂ ਹੈ ਅਸੀਂ ਇੱਥੇ ਰੇਗੂਰਾਮ ਸਟੋਰ ਦੇ ਉੱਤੇ ਖੜੇ ਆਂ ਤੇ ਸਾਰਾ ਰਸਨ ਇੱਥੇ ਇਜ਼ੀਲੀ ਅਵੇਲੇਬਲ ਹੈ ਜਦੋਂ ਸਟੋਰ ਰਾਜਪਾਲ ਬਰੋਨੀ ਪਟਿਆਲਾ ਕਿਛੇ ਤੋਂ ਵੀ ਮਾਲ ਪੂਰਾ ਆ ਰਿਹਾ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਕੋਈ ਰੇਟ ਤੇ ਜੋ ਪ੍ਰੋਡਕਟ ਰੇਟਾਂ ਦੇ ਸੀ ਉਹੀ ਰੇਟ ਦੇ ਹੀ ਸਮਾਨ ਮਿਲ ਰਹੇ ਆਂ ਹਰ ਚੀਜ਼ ਅਵੇਲੇਬਲ ਹੈ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸਬਾਨ ਉਹੀ ਪੁਰਾਣੇ ਡੇਟਾ ਤੇ ਮਿਲ ਰਿਹਾ ਹੈ ਕਿ ਪੂਰੀ ਮਾਤਰਾ ਦੇ ਵਿੱਚ ਮਿਲ ਰਿਹਾ ਹੈ ਸਬਾਨ ਦੀ ਕਿਸੇ ਤਰ੍ਹਾਂ ਦੀ ਕੋਈ ਸ਼ੋਰਟੇਜ ਹੈ ਨਹੀਂ ਮੇਰਾ ਨਾਮ ਅਨਿਸ਼ ਕੁਮਾਰ ਹੈ ਸਾਡੀ ਫਰਮ ਦਾ ਨਾਮ ਸੂਰਚਬਾਨ ਹੌਪੀਟਰ ਫੁਰਮੰਡੀ ਪਟਿਆਲੇ ਹੈ ਅੱਜ ਸਾਡੇ ਕੋਲ ਮਿਤੀ 8 5 25 ਨੂੰ ਫੂਡ ਸਪਲਾਈ ਵਾਲੇ ਪੁੱਛ ਆਏ تھے ਕਿ ਤੁਹਾਡੇ ਕੋਲ ਸਬਾਲ ਸਾਡੇ ਕੋਲ ਅਵੇਲੇਬਲ ਹੈਗੇ ਜਿਸ ਤਾਈ ਵੀ ਸਾਡੇ ਕੋਲ ਮਾਰ ਜੋ ਵੀ ਹੋਏਗਾ ਅਸੀਂ ਦੇਣ ਕੇ ਜਦਬਰ ਜੀ ਆਓ ਸਾਡੇ ਕੋਲ ਲੈ ਸਕਦੇ ਮੇਰਾ ਨਾਮ ਜੀ ਸਚਿਨ ਗੁਪਤਾ ਦਾਲਲੇਲੀ ਚੌਂਕ ਦਾ ਨਿਵਾਸੀ ਹਾਂ ਇਹ ਰਾਸ਼ਨ ਦਾ ਸਮਾਨ ਲੈਣ ਆਇਆ ਸੀ ਮੈਂ ਗੁਪਤਾ ਜੀ ਅਪਾਰਟਮੈਂਟ ਦਾ ਸਟੋਰ। ਇਨਾਕੋ ਦੇ ਸਟਾਕ ਪੂਰਾ ਕਿਸੇ ਕੀ ਦੀ ਕੋਈ ਨਹੀਂ ਬੜੀਆ ਸਮਾਨ ਮਿਲ ਰਿਹਾ ਸਾਰਾ। ਸਾਡੇ ਚ ਵੀ ਕੋਈ ਘਬਰਾਹਟ ਦੀ ਨਹੀਂ ਹੈ ਕਿਉਂਕਿ ਸਾਨੂੰ ਪਤਾ ਸਮਾਨ ਉਹ ਪੂਰਾ ਮਿਲ ਜਾਂਦਾ। ਜਿਹੜੀ ਫਰਮ ਦਾ ਨਾਮ ਹੈ ਗਣਪਤਰਾਏ ਸਰੁੰਦਰ ਕੁਮਾਰ ਲੋਕੇਸ਼ਨ ਹੈ ਗੁਰਮੰਡੀ ਸਾਡੇ ਬਾਕੀ ਫੈਕਟਰੀ ਵਾਲੇ ਪਾਸਿਆਂ ਨੂੰ ਬੇਨਤੀ ਕਰਨਾ ਚਾਹੁੰਗਾ ਕਿ ਕਿਸੇ ਨਾ ਵੀ ਹੋਸਟਲ ਦੇ ਵਿੱਚ ਟੇਰ ਦੇ ਵਿੱਚ ਆਪਣਾ ਗਿਨੀ ਪਾਟਲ ਹੋਇਆ ਸਨਫਲਾਵਰ, ਸਾਡੇ ਪੂਰਾ ਸ਼ੱਕਰ ਗੁੜ ਮਸਟਰਡ ਲਗਮ ਕੰਪਨੀ ਦਾ ਇਸ ਤੋਂ ਲਾ ਵਾ ਗਰਾਊਂਡ ਨਟ ਕਿਸੇ ਵੀ ਚੀਜ਼ ਦੀ ਲੋੜ ਹੋਵੇ ਸਾਡੇ ਕੋਲ ਸਟਾਕ ਹੈ ਜਿਹੜਾ ਖੁੱਲ੍ਹਾ ਅਵੇਲੇਬਲ ਹੈ ਤੁਸੀਂ ਸਾਡੇ ਕੋਲ ਆ ਕੇ ਇੱਥੇ ਲੈ ਸਕਦੇ ਹੋ ਖਰੀਦ ਸਕਦੇ ਹੋ ਮੈਂ ਬੀਜੇ ਗੁੱਤਾ ਹੱਟੀ ਫਰਮ ਦਾ ਨਾਮ ਹੈ ਉਹ ਮੋਤੀ ਨਾਮਿੰਦਰ ਕੁਮਾਰ ਪਟਿਆਲਾ ਗੁਰਮੰਡੀ ਵਿਖੇ ਸਾਡੇ ਚੀਨੀ ਦਾ ਹੋਲਸੇਲ ਦਾ ਕੰਮ ਹੈ ਜੋ ਇਹ ਭਾਰਤ ਪਾਕਿਸਤਾਨ ਦੀ ਫੌਂਡੋਵਰਸੀ ਦੇ ਦੌਰਾਨ ਜੋ ਪੈਨਿੰਗ ਹੋਏ ਹੋਏ ਲੋਕ ਉਹ ਹੋਣ ਦੀ ਲੋੜ ਨਹੀਂ ਹੈ ਸਾਡੇ ਕੋਲ ਪ੍ਰਯਾਪਤ ਮਾਤਰਾਵਾਂ ਪੂਰੇ ਬਾਜ਼ਾਰ ਚ ਦੇਣ ਲਈ ਪ੍ਰਾਪਤ ਮਾਤਰਾ ਨਾਲ ਚੀਨੀ ਹੈ ਤੇ ਪਿੱਛੋਂ ਕੋਈ ਸਪਲਾਈ ਦੀ ਲੋਕ ਨਹੀਂ ਲੱਗੀ ਹੋਈ ਸਾਡੇ ਪਰਮ ਦਾ ਨਾਮ ਲੇਚੀ ਰਾਮ ਬਚਨ ਵਾਲੇ ਜੋ ਕਿ ਸਨੋਰੀਗੇਟ ਪਟਿਆਲਾ ਹੈਗੀ ਇਹ ਸਾਡੇ ਕੋਲ ਦਾਲਾਂ ਦਾ ਵਿਸ਼ੇ ਵਿੱਚ ਮੂੰਗੀ ਮਸਰੀ ਕਾਲੇ ਜਨੇ ਚਨਾ ਦਾਲ ਰਾਜਮਾ ਹਰੜ ਮਟਰ ਦਾਲ ਮਟਰ ਹਰ ਇੱਕ ਚੀਜ਼ ਦਾ ਸਪੈਸ਼ਲ ਸਟਾਕ ਹੈਗਾ ਕਿਸੇ ਵੀ ਜੜੀ ਨੂੰ ਕੋਈ ਘਬਰਾਣ ਦੀ ਲੋੜ ਨਹੀਂ ਹੈਗੀ ਇਨ ਕੇਸ ਕੋਈ ਕੋਈ ਵੀ ਕਿਸੇ ਨੂੰ ਕਿਤੇ ਵੀ ਪ੍ਰੋਬਲਮ ਆਂਦੀ ਹੈ ਤਾਂ ਅਸੀਂ ਬੈਠੇ ਆ ਸਾਡੇ ਕੋਲ ਆਓ ਸਰੇ ਨਾਲ ਸੰਪਰਕ ਕਰੋ ਸ੍ਰੀ ਸ਼ਕਲ ਜੀ ਮੈਂ ਗਿੰਪਲ ਹੈਪੀ ਪਾਰਕ ਗੈਸਿਸੈਂਟਰੀ ਵਿੱਚ ਗੱਲ ਕਰ ਰਹੀ ਹਾਂ ਕਿ ਮੈਂ ਕਹਿਣਾ ਚਾਹੁੰਦੀ ਹਾਂ ਕਿ ਅੱਜ ਸਾਡੇ ਆਫਿਸ ਦੇ ਵਿੱਚ 952025 ਵਿੱਚ ਇੱਕ ਇਨਸਪੈਕਸ਼ਨ ਹੋਈ ਹੈ ਜਿਸ ਦੇ ਵਿੱਚ ਇਹ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਸਾਡੇ ਕੋਲ ਗੈਸ ਸੈਂਟਰ ਦਾ ਪੂਰਾ ਸਟਾਕ ਹੈ ਅਤੇ ਜੇਕਰ ਕੋਈ ਐਮਰਜੈਂਸੀ ਹੋਈ ਹੈ ਤਾਂ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ ਅਸੀਂ ਲੋਕਾਂ ਨੂੰ ਸਪਲਾਈ ਪੂਰੇ ਟਾਈਮ ਟਾਈਮ ਉਤੇ ਦੇਵਾਂਗੇ ਤਾਂ ਜੋ ਕਿ ਲੋਕ ਕਿਸੇ ਗੱਲ ਤੋਂ ਪਰੇਸ਼ਾਨ ਨਾ ਹੋਣ ਨਮਸਕਾਰ ਜੀ ਮੈਂ ਪੰਕਜ ਕੋਟਲਾ ਸੁਰਿੰਦਰਾ ਗੈਸ ਸਰਵਿਸ ਤੋਂ ਅੱਜ 9 ਪੰਜ 2025 ਬੀਤੀ ਨੂੰ ਸਾਡੇ ਕੋਲੇ ਫੂਡ ਸਪਲਾਈ ਦੀ ਸੀਨ ਟੀਮ ਐਲਪੀਜੀ ਦਾ ਸਰਵੇ ਕਰਨ ਆਈ ਹੈ ਮੈਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸੀਂ ਬਹੁਤ ਸਾਲਾਂ ਤੋਂ ਐਲਪੀਜੀ ਇੱਥੇ ਸਰਵੇ ਮਤਲਬ ਲੋਕਾਂ ਨੂੰ ਸਪਲਾਈ ਕਰ ਰਹੇ ਹਾਂ ਜੋ ਇਸ ਸਥਿਤੀ ਪੈਣੀ ਸੀ दौरान भी नो लोगों को लड़ नहीं असी प्रोपरली तत्पर हाँ चौबी घंटे तत्पर हाँ किसी तरीके भी, एल पी कोई भी दिक्कत लोगों को कोई भी किल्लत नहीं आने दी जाएगी लोग पैनिक क्रिएट ना करें, बिल्कुल नॉर्मल सप्लाई आएगी लोगों के घर के अंदर जिदा पहला आती थी उदा ही आएगी बिल्कुल पैनिक सिचुएशन क्रिएट ना करो नमस्कार जी हमारे प्रिय ग्राहक भाइयों मैं आपको ये सूचित करना चाहता हूँ कि हमारे सभी आउटलेट्स चाहे वो आई का है या बी का है का है आपको प्रोडक्ट मिलेगा, हमारे टैंक हैं। आप प्लीज जो हमारे बॉर्डर पे है, उनको पैनिक मत कीजिए और, स्टोर मत और ये हमारे लिए पटियाला आम लोग करना चाहना कि जिले के इंडियन ऑयल है चाहे वह हिंदुस्तान पेट्रोलियम है चाहे वह भारत पेट्रोलियम है किसी भी पेट्रोल पंप से ਤੇਲ ਚਾਹੇ ਉਹ ਡੀਜ਼ਲ ਹੈ ਜਾਂ ਪੈਟਰੋਲ ਹੈ ਕੋਈ ਕਮੀ ਨਹੀਂ ਹੈ ਸਾਡਾ ਸੰਗਰੂਰ ਟਰਮੀਨਲ ਇੰਡੀਅਨ ਆਇਲ ਕਾਰਪੋਰੇਸ਼ਨ ਦਾ ਸਾਨੂੰ ਪੂਰੀ ਸਪਲਾਈ ਰਿਲੀਜ਼ ਕਰ ਰਿਹਾ ਹੈ ਮੈਂ ਹਰਪ੍ਰੀਤ ਸਿੰਘ ਮੈਨੇਜਰ ਮਸਤ ਸਰਵਿਸ ਸਟੇਸ਼ਨ ਪਟਿਆਲਾ ਘਵਾਰਾ ਚੋਂ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਸਾਡੇ ਪੈਟਰੋਲ ਪੰਪ ਤੇ ਕਿਸੇ ਤਰ੍ਹਾਂ ਦੀ ਪੈਟਰੋਲ ਡੀਜ਼ਲ ਦੀ ਕਮੀ ਨਹੀਂ ਹੈਗੀ ਲੋਕਾਂ ਨੂੰ ਪੈਨਿਕ ਹੋਣ ਦੀ ਜਰੂਰਤ ਨਹੀਂ ਕਿਸੇ ਵੀ ਟਾਈਮ ਕੋਈ ਵੀ ਆ ਕੇ ਪੈਟਰੋਲ ਡੀਜ਼ਲ ਪਰਵਾ ਸਕਦਾ ਹੈ ਸਾਡੇ ਕੋਲ ਫੂਡ ਸਪਲਾਈ ਡਿਪਾਰਟਮੈਂਟ ਤੋਂ ਸਾਡੇ ਇੰਸਪੈਕਟਰ ਸਭ ਸਾਡੇ ਸਾਹਮਣੇ ਆਏ ਨੇ ਉਹਨਾਂ ਦੀ ਟੀਮ ਔਰ ਜਿਵੇਂ ਕਿ ਹਾਲਾਤ ਅੱਜਕੱਲ੍ਹ ਚੱਲ ਰਹੇ ਨੇ ਲੋਕੀ ਪੈਨਿਕ ਬਹੁਤ ਹੋ ਰਹੀ ਨੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਪੈਟਰੋਲ ਡੀਜ਼ਲ ਦੀ ਕੋਈ ਕਮੀ ਨਹੀਂ ਹੈਗੀ ਹੈ ਬਸ ਬੇਨਤੀ ਇਹਨੀ ਹੈ ਕਿ ਕੋਈ ਵੀ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਜਦੋਂ ਮਰਜ਼ੀ ਆ ਕੇ ਪੈਟਰੋਲ ਡੀਜ਼ਲ ਸਟੇਸ਼ਨ ਤੋਂ ਪੰਪ ਤੋਂ ਲੈ ਸਕਦਾ ਸਾਰੇ ਹੀ ਪਟਿਆਲਾ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਪਾਕਿਸਤਾਨ ਤੇ ਪਾਰਤ ਦੇ ਵਿੱਚ ਪੈਨਿਕ ਚੱਲ ਰਿਹਾ ਹੈ ਸਿਸਟਮ ਤਣਾਅਪੂਰਨ ਮਾਹੌਲ ਚੱਲ ਰਿਹਾ ਹੈ ਉਸ ਦੇ ਮੱਦੇਨਜ਼ਰ ਫੂਡ ਕਾਰਪੋਰੇਸ਼ਨ ਆਫ ਇੰਡੀਆ ਤੇ ਇਹਦੇ ਨਾਲ ਲੱਗਦੀਆਂ ਏਜੰਸੀਆਂ ਪੰਨਗਰੇਨ ਵੇਅਰਹਾਊਸ ਮਾਰਕੀਟ ਤੇ ਪੰਜਾਬ ਕਿਸੇ ਵੀ ਪਟਿਆਲਾ ਵਾਸੀ ਨੂੰ ਭਰਾਨ ਦੀ ਜਰੂਰਤ ਨਹੀਂ ਹੈ ਸਾਡੇ ਕੋਲ ਕਨਕੱਤੇ ਚਾਵਲ ਦਾ ਪੂਰਾ ਸਟਾਕ ਹੈ ਦੇਸ਼ ਵਾਸੀਆਂ ਵਾਸਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਜੋ ਕੰਮ ਕਰ ਰਹੇ ਨੇ ਉਹਦੇ ਵਾਸਤੇ ਕਿਸੇ ਵੀ ਪਟਿਆਲਾ ਨਿਵਾਸੀ ਨੂੰ ਭਰਾਨ ਦੀ ਜਰੂਰਤ ਨਹੀਂ ਹੈ ਅਸੀਂ ਤੁਹਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ